ਜਿੱਦਾਂ ਦਾ ਸਾਡਾ ਸੁਭਾਅ ਹੈ, ਅਸੀਂ ਗੁਰੂ ਦੀ ਵਿਚਾਰਧਾਰਾ ਨੂੰ ਵੀ ਉਸੇ ਸੁਭਾਅ ਦੇ ਨਾਲ ਵੇਖਦੇ ਹਾਂ। ਇਹੀ ਕਾਰਨ ਸੀ ਕਿ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਭਾਈ ਲਹਿਣਾ ਜੀ ਦੀ ਅੱਖ ਦੇ ਨਾਲ ਨਹੀਂ ਵੇਖਿਆ। ਅਸੀਂ ਵੇਖਿਆ ਸੀ, ਮੰਨ ਰਹੇ ਹਾਂ ਕਿ ਗੁਰੂ ਨੇ ਸਾਡੇ, ਬਾਬਾ ਨਾਨਕ ਸਾਡੇ ਗੁਰੂ ਨੇ, ਪਰ ਗੁਰੂ ਤੇ ਭਾਈ ਲਹਿਣਾ ਜੀ ਨੇ ਵੀ ਮੰਨਿਆ, ਪਰ ਉਹਨਾਂ ਦੇ ਮੰਨਣ ਤੇ ਸਾਡੇ ਮੰਨਣ 'ਚ ਬੜਾ ਫਰਕ ਹੈ। ਅਸੀਂ ਗੁਰੂ ਨੂੰ ਤੇ ਮੰਨ ਲਿਆ, ਗੁਰੂ ਦੀ ਇੱਕ ਨਹੀਂ ਮੰਨੀ। ਗੁਰੂ ਨੂੰ ਗੁਰੂ ਮੰਨ ਲਿਆ ਕਿ ਤੁਸੀਂ ਸਾਡੇ ਗੁਰੂ, ਅਸੀਂ ਤੁਹਾਡੇ ਸਿੱਖ ਹਾਂ, ਪਰ ਗੁਰੂ ਦੀ ਇੱਕ ਵੀ ਗੱਲ ਨਹੀਂ ਮੰਨੀ, ਇੱਕ ਵੀ ਬਚਨ ਅਸੀਂ ਆਪਣੇ ਜੀਵਨ ਦੇ ਵਿੱਚ ਧਾਰਨ ਨਹੀਂ ਕੀਤੀ। ਸਾਹਿਬ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, Gur Satgur Ka Jo Sikh Akhaye ਸੋ ਭਲਕੇ ਉਠ ਹਰ ਨਾਮ ਧਿਆਵੈ। ਸੱਚੇ ਸਤਿਗੁਰ ਦਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦੇ ਨਾਮ ਨੂੰ ਜਪਦਾ ਹੈ, ਪਰਮੇਸ਼ਰ ਦੇ ਨਾਮ। ਪਿਆਰਿਓ, ਮੈਂ ਬਾਰ-ਬਾਰ ਇੱਕ ਗੱਲ ਕਹਿਣਾ ਕੁੰਨਾ, ਅੱਜ ਸਾਡੀ ਜ਼ਿੰਦਗੀ ਦਾ ਧੁਰਾ ਜਿਹੜਾ ਹੈ ਨਾ, ਸਿਮਰਨ ਹੈ। ਸਿਮਰਨ, ਬਾਣੀ ਤੇ ਬਾਣਾ, ਸੇਵਾ ਤੇ ਸਿਮਰਨ। ਜਿਸ ਜੀਵਨ ਦੇ ਵਿੱਚ ਇਹ ਚਾਰ ਚੀਜ਼ਾਂ ਨੇ, ਬਾਣੀ ਵੀ ਹੈ, ਬਾਣਾ ਵੀ ਹੈ, ਸੇਵਾ ਵੀ ਹੈ, ਸਿਮਰਨ ਵੀ ਹੈ, ਉਸ ਘਰ ਅੰਦਰ ਗੁਰੂ ਨਾਨਕ ਸਾਹਿਬ ਜੀ ਦੀ ਜਿਹਨੂੰ ਕਹੀਏ ਪ੍ਰਤੱਖ ਕਿਰਪਾ, ਪ੍ਰਤੱਖ ਰਹਿਮਤ ਹੈ ਉਸ ਘਰ ਅੰਦਰ। ਪਰ ਜਿਸ ਘਰ ਅੰਦਰ ਬਾਣੀ ਨਹੀਂ, ਬਾਣਾ ਨਹੀਂ, ਸੇਵਾ ਨਹੀਂ, ਸਿਮਰਨ ਨਹੀਂ, ਉਸ ਘਰ ਅੰਦਰ ਕਲੇਸ਼ ਨਹੀਂ, ਉਸ ਘਰ ਅੰਦਰ ਦੁੱਖ ਨਹੀਂ। ਸੇਵਾ ਤੇ ਸਿਮਰਨ ਸਾਡੇ ਜੀਵਨ ਦਾ ਥੰਮ ਸੀ, ਥੰਮ। ਜਿਹੜਾ ਸਿਮਰਨ ਬੰਦੇ ਦੀ ਆਤਮਾ ਨੂੰ ਤੇ ਬੰਦੇ ਦੀ ਸੁਰਤ ਨੂੰ ਇਹ ਬਾਹਰੋਂ ਰੋਕ ਕੇ ਅੰਦਰ ਇਕਾਗਰ ਕਰਦਾ ਹੈ, ਜਿਹੜਾ ਸਿਮਰਨ ਹੈ। ਸਿਮਰਨ ਤੁਹਾਡੇ ਅੰਦਰ ਨੂੰ ਤਾਕਤ ਪ੍ਰਦਾਨ ਕਰਦਾ।
ਭਗਤੀ ਜਿਹੜੀ ਹੈ ਉਹ ਤੁਹਾਡੇ ਮਨ ਅੰਦਰ ਨਿਸ਼ਚਾ ਪੈਦਾ ਕਰਦੀ ਹੈ। ਤੇ ਦੋ ਚੀਜ਼ਾਂ ਬੰਦੇ ਦੇ ਅੰਦਰ ਜਦੋਂ ਆ ਜਾਣ, ਸੋ ਮੂਰਤ ਭਗਵਾਨ। ਇੱਕ ਨਿਸ਼ਚਾ ਗੁਰੂ ਦੇ ਉੱਤੇ ਤੇ ਇੱਕ ਗੁਰੂ ਨੂੰ ਆਤਮ ਸਮਰਪਣ। ਬਸ ਸਤਿਗੁਰ ਦੀ ਬਾਣੀ ਕਹਿੰਦੀ ਹੈ, ਤੂੰ ਸੇਵਾ ਤੇ ਸਿਮਰਨ, ਸਿਮਰਨ ਦੇ ਵਿੱਚ ਜੁੜ ਜਾ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੇ ਪਾਈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ। ਇਹ ਨਾਮ ਆਪਣੇ ਆਪ ਜੇ ਤੁਸੀਂ ਆਖੋ ਕਿ ਇਸ ਸਾਡੇ ਹਿਰਦੇ 'ਚ ਚੱਲ ਪਵੇ, ਇਹ ਨਾਮ ਆਪਣੇ ਆਪ ਨਹੀਂ ਚੱਲਦਾ, ਇਹਨੂੰ ਜਪਣਾ ਪੈਂਦਾ ਹੈ ਗੁਰੂ ਦੀ ਕਿਰਪਾ ਦੇ ਨਾਲ। ਜਿਸ ਹੋਏ ਦਿਆਲ ਸੋਈ ਬਿਦ ਬੂਝੇ, ਜਿਹਦੇ ਉੱਤੇ ਗੁਰੂ ਕਿਰਪਾ ਕਰ ਦੇਣ, ਗੁਰੂ ਰਹਿਮਤ ਕਰ ਦੇਣ। ਤੇ ਗੁਰੂ ਬਹੁਤ ਬਖਸ਼ੰਦ ਨੇ, ਬੜੇ ਬਖਸ਼ੰਦ ਨੇ। ਸਾਡੇ ਝੁਕਣ ਦੇ ਵਿੱਚ ਦੇਰੀ ਹੋ ਸਕਦੀ ਹੈ, ਗੁਰੂ ਦੇ ਬਖਸ਼ਿਸ਼ ਕਰਨ ਦੇ ਅੰਦਰ ਕਦੀ ਦੇਰੀ ਨਹੀਂ। ਗੁਰੂ ਬੜੇ ਦਿਆਲ ਨੇ, ਬੜੇ ਬਖਸ਼ੰਦ ਨੇ, ਬਹੁਤ ਰਹਿਮਤਾਂ ਦੇ ਖਜ਼ਾਨੇ ਨੇ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਹਰ ਰਾਏ ਸਾਹਿਬ ਜੀ ਦੇ ਕੋਲ ਇਹ ਵਿਚਾਰਾਂ ਚੱਲੀਆਂ ਕਿ ਮਹਾਰਾਜ, ਇਹ ਗੁਰਤਾ ਗੱਦੀ ਸੇਵਕ ਨੂੰ ਜਾਵੇਗੀ ਕਿ ਪੁੱਤਰ ਨੂੰ ਜਾਵੇਗੀ? ਇਹ ਸਵਾਲ ਸੰਗਤ ਜਿਹੜੀ ਆ ਉਹਨਾਂ ਦੇ ਮਨਾਂ ਦੇ ਵਿੱਚ ਹੋਣ ਲੱਗੇ ਕਿ ਮਹਾਰਾਜ, ਗੁਰਤਾ ਗੱਦੀ ਵੱਡੇ ਪੁੱਤਰ ਨੂੰ ਮਿਲੇਗੀ ਕਿ ਛੋਟੇ ਪੁੱਤਰ ਨੂੰ ਮਿਲੇਗੀ? ਸੱਚੇ ਸਤਿਗੁਰੂ ਜੀ ਨੇ ਇੱਕ ਸੂਈ ਦਿੱਤੀ ਤੇ ਆਖਿਆ ਕਿ ਜਦੋਂ ਸਾਡੇ ਦੋਨੇ ਪੁੱਤਰ ਬਾਣੀ ਪੜ੍ਹਦੇ ਹੋਣ ਨਾ, ਤੇ ਜਿਸ ਪੀੜ੍ਹੇ ਦੇ ਉੱਤੇ ਬਹਿ ਕੇ ਬਾਣੀ ਪੜ੍ਹਦੇ ਪਏ ਨੇ, ਉਹਨਾਂ ਪੀੜ੍ਹਿਆਂ ਦੇ ਵਿੱਚ ਸੂਈ ਮਾਰ ਕੇ ਦੇਖ। ਸਤਿਗੁਰੂ ਜੀ ਆਖਦੇ ਨੇ, ਫਿਰ ਅਗਲਾ ਜਵਾਬ ਅਸੀਂ ਬਾਅਦ ਦੇ ਵਿੱਚ ਦਿਆਂਗੇ।
ਇੱਕ ਪਾਸੇ ਚੌਂਕੜਾ ਮਾਰ ਕੇ ਰਾਮ ਰਾਏ ਜੀ ਬੈਠੇ ਨੇ, ਦੂਜੇ ਪਾਸੇ ਚੌਂਕੜਾ ਮਾਰ ਕੇ ਹਰਕ੍ਰਿਸ਼ਨ ਸਾਹਿਬ ਜੀ ਬੈਠੇ ਨੇ। ਬਹੁਤ ਪ੍ਰੇਮ ਦੇ ਵਿੱਚ ਭਿੱਜ ਕੇ ਬਾਣੀ ਪੜ੍ਹ ਰਹੇ ਨੇ। ਜਦੋਂ ਰਾਮ ਰਾਏ ਦੀ ਪੀੜ੍ਹੀ ਦੇ ਵਿੱਚ ਉਹਨਾਂ ਨੇ ਸੂਈ ਚੁਭੋਈ ਤੇ ਸੂਈ ਚੁਭੀ ਕੋਈ ਨਾ। ਜਦੋਂ ਉਹਨਾਂ ਨੇ ਉਹ ਸੂਈ ਹਰਕ੍ਰਿਸ਼ਨ ਸਾਹਿਬ ਜੀ ਦੇ ਪੀੜ੍ਹੀ ਦੇ ਵਿੱਚ ਮਾਰੀ ਨਾ, ਸੂਈ ਸਹਿਜੇ ਪੂਰੀ ਪੀੜ੍ਹੀ ਦੇ ਅੰਦਰ ਚਲੀ ਗਈ। ਗੁਰੂ ਹਰਰਾਏ ਸਾਹਿਬ ਜੀ ਨੂੰ ਆਣ ਬੇਨਤੀ ਕੀਤੀ, ਜੋ ਕੁਝ ਉੱਥੇ ਵਾਪਰਿਆ ਦੱਸਿਆ ਕਿ ਮਹਾਰਾਜ ਦੋਨੇ ਹੀ ਪੀੜ੍ਹਿਆਂ ਦੇ ਉੱਤੇ ਬੈਠੇ ਹੋਏ ਸਨ ਆਪ ਜੀ ਦੇ ਸਾਹਿਬਜ਼ਾਦੇ, ਦੋਨੇ ਬਾਣੀ ਪੜ੍ਹ ਰਹੇ ਸਨ, ਪਰ ਇੱਕ ਦੇ ਪੀੜੇ ਦੇ ਵਿੱਚ ਸੂਈ ਜਿਹੜੀ ਹੈ ਉਹਦੀ ਥਾਂ ਕੋਈ ਨਹੀਂ ਤੇ ਦੂਜੀ ਦੇ ਵਿੱਚ ਆਪਣੇ ਆਪ ਪ੍ਰਵੇਸ਼ ਕਰ ਗਈ। ਸਤਿਗੁਰੂ ਜੀ ਨੇ ਆਖਿਆ ਇਹ ਸਹਿਣਸ਼ੀਲਤਾ ਹੈ ਕਿ ਜਿਹਦੀ ਜਿੰਨੀ ਜ਼ਿਆਦੀ ਭਗਤੀ ਹੋਵੇਗੀ ਉਹ ਉਤਨਾ ਅੰਦਰੋਂ ਜਪ ਤਪ ਸੰਜਮ ਦੇ ਨਾਲ ਭਰੇ ਹੋਣਗੇ, ਉਤਨਾ ਅੰਦਰ ਧੀਰਜ ਦੇ ਨਾਲ, ਸਬਰ ਦੇ ਨਾਲ, ਸੰਤੋਖ ਦੇ ਨਾਲ ਭਰੇ ਹੋਣਗੇ। ਤੇ ਉਸ ਬਾਣੀ ਦਾ ਅਸਰ, ਉਸ ਸੁਭਾਅ ਦਾ ਅਸਰ ਫਿਰ ਆਲੇ ਦੁਆਲੇ ਤੇ ਵੀ ਪੈਂਦਾ ਹੈ। ਸਿੱਖਾਂ ਨੂੰ ਸਮਝ ਲੱਗ ਗਈ ਸੀ ਕਿ ਗੁਰਤਾ ਗੱਦੀ ਦੇ ਮਾਲਕ ਹਰਕ੍ਰਿਸ਼ਨ ਸਾਹਿਬ ਜੀ ਬਣਨਗੇ। ਉਹ ਫਿਰ ਕੁਦਰਤ ਨੂੰ ਜੋ ਮਨਜ਼ੂਰ ਸੀ, ਕਿਉਂਕਿ ਹਜ਼ੂਰ ਤੇ ਜਾਣਦੇ ਨੇ, ਸਿੱਖਾਂ ਨੂੰ ਨਹੀਂ ਸੀ ਪਤਾ। ਫਿਰ ਸਿੱਖਾਂ ਨੂੰ ਵੀ ਜਦੋਂ ਰਾਮ ਰਾਏ ਨੂੰ ਦਿੱਲੀ ਭੇਜਿਆ ਗਿਆ ਤੇ ਦਿੱਲੀ ਅੰਦਰ ਉਹਨਾਂ ਨੇ ਬਾਬਾ ਨਾਨਕ ਜੀ ਦੇ ਤਖਤ ਨੂੰ ਦਿੱਲੀ ਦੇ ਤਖਤ ਤੋਂ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ। ਇਧਰੋਂ ਗੁਰੂ ਹਰਰਾਏ ਸਾਹਿਬ ਜੀ ਨੂੰ ਪਤਾ ਲੱਗਾ, ਉਹਨਾਂ ਨੇ ਆਖਿਆ ਕਿ ਜਿੱਧਰ ਨੂੰ ਇਹਨਾਂ ਦਾ ਮੁਖ ਹੈ ਉਧਰ ਨੂੰ ਚਲੇ ਜਾਣ। ਇਹ ਕਹਿਣਾ ਬੜਾ ਸੌਖਾ ਹੈ, ਬਹੁਤ ਸੌਖਾ ਹੈ, ਪਰ ਗੁਰੂ ਪਾਤਸ਼ਾਹ ਜੀ ਨੇ ਜਦੋਂ ਵੀ ਚੋਣ ਕੀਤੀ ਹੈ, ਪੱਕਿਆਂ ਦੀ ਕੀਤੀ ਹੈ, ਕੱਚਿਆਂ ਦੀ ਕੀਤੀ ਕੋਈ ਨਹੀਂ।
ਹਜ਼ੂਰ ਨੇ ਕਿਰਪਾ ਹੀ ਪੱਕਿਆਂ ਦੇ ਉੱਤੇ, ਕੱਚਿਆਂ ਦੇ ਉੱਤੇ ਕੋਈ ਕਿਰਪਾ ਨਹੀਂ, ਕਿਉਂਕਿ ਜਿਹੜੀ ਗੁਰੂ ਦੀ ਕਿਰਪਾ ਹੈ ਨਾ, ਗੁਰੂ ਕਿਰਪਾ ਪਰਖ ਕਰਕੇ ਦਿੰਦਾ ਹੈ ਕਿਸ ਭਾਂਡੇ 'ਚ ਦਾਤ ਪਾਉਣੀ ਹੈ। ਸਤਿਗੁਰੂ ਜੀ ਨੂੰ ਇਹ ਇਲਮ ਸੀ ਕਿ ਰਾਮ ਰਾਏ ਇਹ ਗੁਰਤਾ ਗੱਦੀ ਦੇ ਯੋਗ ਨਹੀਂ, ਭਾਵੇਂ ਇੱਥੇ ਉਹ ਪੁੱਤਰ ਵੱਡਾ ਹੀ ਹੈ, ਪਰ ਇੱਥੇ ਵੱਡੇ ਛੋਟੇ ਦੀ ਕੋਈ ਗੱਲ ਨਹੀਂ, ਇੱਥੇ ਤੇ ਉਹਦੀ ਕਿਰਪਾ ਦੀ ਗੱਲ ਹੈ, ਉਹਦੀ ਬਖਸ਼ਿਸ਼ ਦੀ ਗੱਲ ਹੈ, ਉਹਦੀ ਰਹਿਮਤ ਦੀ ਗੱਲ ਹੈ। ਤੇ ਜਿਸ ਦੇ ਉੱਤੇ ਗੁਰੂ ਦੀ ਰਹਿਮਤ ਹੋ ਗਈ, ਉਹਦੇ ਉੱਤੇ ਇਹ ਬਖਸ਼ਿਸ਼ਾਂ, ਇਹ ਰਹਿਮਤਾਂ ਤੇ ਗੁਰਤਾ ਗੱਦੀ ਦਾ ਛਤਰ ਝੁੱਲ ਜਾਵੇਗਾ। ਰਾਮ ਰਾਏ ਨੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਆਉਣ ਦੀ ਬਜਾਏ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜੁੜਨ ਦੀ ਬਜਾਏ, ਉਹਨੇ ਔਰੰਗਜ਼ੇਬ ਦੇ ਘਰ ਤੇ ਉਹਦੇ ਹੁਕਮ ਨੂੰ ਮੰਨਣਾ ਬਿਹਤਰ ਸਮਝਿਆ। ਹਾਲਾਂਕਿ ਗੁਰੂ ਸਾਹਿਬ ਜੀ ਨੇ ਸਮਝਾ ਕੇ ਭੇਜਿਆ ਸੀ ਕਿ ਮੇਰੇ ਬੇਟਾ, ਮੇਰੇ ਪੁੱਤਰ, ਕਰਾਮਾਤ ਕਹਿਰ ਦਾ ਨਾਮ ਹੈ, ਕੋਈ ਵੀ ਕਰਾਮਾਤ ਨਹੀਂ ਦਿਖਾਣੀ। ਤੇ ਇਤਿਹਾਸਕਾਰ ਲਿਖਦੇ ਨੇ 72 ਕਰਾਮਾਤਾਂ ਰਾਮ ਰਾਏ ਨੇ ਕਰਕੇ ਦਿਖਾਈਆਂ। ਜਦੋਂ 72 ਕਰਾਮਾਤਾਂ ਕੀਤੀਆਂ, ਦੀਨ ਦਿਆਲ ਸੱਚੇ ਸਤਿਗੁਰੂ ਜੀ ਨੂੰ ਪਤਾ ਲੱਗ ਗਿਆ। ਮਹਾਰਾਜ ਜੀ ਨੂੰ ਬੜਾ ਦੁੱਖ ਹੋਇਆ ਕਿ ਇਹਨਾਂ ਨੇ ਬਾਬਾ ਨਾਨਕ ਜੀ ਦੀ ਬਾਣੀ ਨੂੰ, ਉਹਨਾਂ ਦੇ ਬਚਨਾਂ ਨੂੰ ਔਰੰਗਜ਼ੇਬ ਦੇ ਤਖਤ ਦੇ ਅੱਗੇ ਨੀਵਾਂ ਜਿਹੜਾ ਸੀ ਦਿਖਾ ਦਿੱਤਾ, ਕਿਉਂਕਿ ਔਰੰਗਜ਼ੇਬ ਨੇ ਇਹ ਪੁੱਛਿਆ ਸੀ ਕਿ ਤੁਹਾਡੀ ਬਾਣੀ ਦੇ ਅੰਦਰ ਮੁਸਲਮਾਨਾਂ ਦੀ ਤੋਹੀਨ ਕੀਤੀ ਗਈ ਹੈ, ਤੇ ਉਹਨਾਂ ਨੇ ਆਖਿਆ ਸੀ ਨਹੀਂ, ਮੁਸਲਮਾਨਾਂ ਦੀ ਤੋਹੀਨ ਨਹੀਂ ਕੀਤੀ ਗਈ, ਉੱਥੇ ਸ਼ਬਦ ਮੁਸਲਮਾਨ ਨਹੀਂ ਹੈ, ਉੱਥੇ ਸ਼ਬਦ ਬੇਈਮਾਨ ਹੈ। ਮਿੱਟੀ ਬੇਈਮਾਨ ਕੀ ਪੇੜੇ ਪਈ ਕੁਮਿਆਰ। ਸਤਿਗੁਰ ਦੀ ਬਾਣੀ ਇਹ ਰੱਬ ਦੇ ਘਰ ਦੀ ਬਾਣੀ ਹੈ, ਇਹ ਦਰਗਾਹੀ ਬਾਣੀ ਹੈ। ਅਸੀਂ ਹੁਕਮਨਾਮੇ ਦੇ ਵਿੱਚ ਪੜ੍ਹਦੇ ਹਾਂ, ਧੁਰ ਕੀ ਬਾਣੀ ਆਈ, ਧੁਰ ਧੁਰ ਦਰਗਾਹ, ਜਿੱਥੋਂ ਸਭ ਪਸਾਰਾ ਪਸਰਿਆ, ਜਿੱਥੋਂ ਸਭ ਤਾਕਤ ਆਈ ਹੈ, ਇਹ ਉਸ ਅਕਾਲ ਪੁਰਖ ਦੀ ਬਾਣੀ ਹੈ।
ਤੇ ਉਸ ਅਕਾਲ ਦੀ ਬਾਣੀ ਨੂੰ ਦੁਨਿਆਵੀ ਰਾਜੇ ਦੇ ਅੱਗੇ ਜਾ ਕੇ ਬਦਲ ਦੇਣਾ ਕਿਸੇ ਦੇ ਵਿੱਚ ਕੋਈ ਸਮਰੱਥਾ ਨਹੀਂ ਹੈ। ਜੋ ਬਾਣੀ ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਦੇ ਵਿੱਚੋਂ ਜਾਂ ਜਿਸ ਗੁਰੂ ਭਗਤ ਭੱਟ ਗੁਰਸਿੱਖ ਦੀ ਰਸਨਾ ਦੇ ਵਿੱਚੋਂ ਨਿਕਲ ਗਈ ਹੈ, ਅਸੀਂ ਨਾ ਇੱਕ ਸ਼ਬਦ ਉਹਦੇ ਅੰਦਰ ਮਿਲਾ ਸਕਦੇ ਹਾਂ, ਨਾ ਘਟਾ ਸਕਦੇ ਹਾਂ। ਉਸ ਸ਼ਬਦਾਂ ਨੂੰ ਵੀ ਬਦਲਿਆ ਨਹੀਂ ਜਾ ਸਕਦਾ। ਜੋ ਜੋ ਅੱਖਰ ਜੋੜ ਕੇ ਸਾਹਿਬ ਨੇ ਸ਼ਬਦ ਬਣਾਏ ਨੇ, ਉਹਨਾਂ ਦੇ ਆਪਣੇ ਭਾਵ ਨੇ। ਸੱਚੇ ਸਤਿਗੁਰ ਗੁਰਦੇਵ ਮਹਾਰਾਜ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਿਆ, ਉਹਨਾਂ ਨੇ ਖਾਰਜ ਕਰ ਦਿੱਤਾ ਤੇ ਆਖਿਆ ਕਿ ਅੱਜ ਤੋਂ ਬਾਅਦ ਇਹ ਸਾਡੇ ਮੱਥੇ ਨਾ ਲੱਗਣ। ਗੁਰੂ ਸਾਹਿਬ ਜੀ ਨੇ ਜ਼ਿੰਦਗੀ ਭਰ ਰਾਮ ਰਾਏ ਨੂੰ ਆਪਣੇ ਦਰਸ਼ਨ ਨਹੀਂ ਦਿੱਤੇ, ਨਾ ਹੀ ਉਹਨਾਂ ਦੇ ਦਰਸ਼ਨ ਕੀਤੇ। ਫਿਰ ਗੁਰਤਾ ਗੱਦੀ ਮਿਲੀ ਛੋਟੇ ਸਾਹਿਬਜ਼ਾਦੇ ਹਰਕ੍ਰਿਸ਼ਨ ਸਾਹਿਬ ਜੀ ਨੂੰ। ਹਰਕ੍ਰਿਸ਼ਨ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਉੱਤੇ ਬੈਠੇ ਨੇ। ਕੀਰਤਪੁਰ ਦੀ ਇਹ ਘਟਨਾ, ਜਦੋਂ ਸਿੱਖ ਸੰਗਤਾਂ ਨੂੰ ਪਤਾ ਚੱਲਿਆ ਕਿ ਗੁਰੂ ਹਰਰਾਏ ਸਾਹਿਬ ਜੀ ਆਪਣੇ ਛੋਟੇ ਪੁੱਤਰ ਨੂੰ ਗੁਰਤਾ ਗੱਦੀ ਦੇ ਗਏ ਨੇ, ਤੇ ਸੰਗਤਾਂ ਪ੍ਰੇਮ ਦੇ ਵਿੱਚ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਜਥਿਆਂ ਦੇ ਵਿੱਚ ਆ ਰਹੀਆਂ। ਲਾਹੌਰੋਂ ਸੰਗਤ ਆਈ। ਉਸ ਸੰਗਤ ਦੇ ਅੰਦਰ ਇੱਕ ਚੋਰ ਵੀ ਸ਼ਾਮਲ ਹੋ ਗਿਆ। ਉਹਦੇ ਮਨ ਅੰਦਰ ਵਿਚਾਰ ਸੀ ਕਿ ਸੰਗਤ ਗੁਰੂ ਦੇ ਦਰਸ਼ਨਾਂ ਦੇ ਲਈ ਚੱਲੀ ਹੈ, ਤੇ ਉਸਨੇ ਸੁਣ ਰੱਖਿਆ ਸੀ ਜਿਹੜੀ ਸੰਗਤ ਹੈ ਨਾ, ਗੁਰੂ ਨੂੰ ਭੇਟਾ ਬੜੀ ਦਿੰਦੀ ਹੈ। ਉਹਦੇ ਮਨ ਅੰਦਰ ਆਇਆ ਕਿ ਜਿੱਥੇ ਮੌਕਾ ਮਿਲ ਗਿਆ ਉੱਥੇ ਹੀ ਹੱਥ ਸਾਫ਼ ਕਰਕੇ ਵਾਪਸ ਪਿਛਾਂਹ ਮੁੜ ਆਵਾਂਗੇ। ਐਸੀ ਸੋਚ ਲੈ ਕੇ ਉਸ ਸੰਗਤ ਦਾ ਹਿੱਸਾ ਬਣ ਗਿਆ।
ਕੁਦਰਤੀ ਕਹਿ ਦਈਏ, ਸੁਭਾਵ ਕੀ ਕਹਿ ਦਈਏ ਕਿ ਸਬਬ ਹੀ ਨਹੀਂ ਮਿਲਿਆ, ਸਬਬ ਹੀ ਨਹੀਂ ਮਿਲਿਆ ਕਿ ਰਸਤੇ ਦੇ ਅੰਦਰ ਕਿ ਉਹ ਸੰਗਤਾਂ ਦੇ ਧਨ ਨੂੰ, ਮਾਇਆ ਨੂੰ, ਉਹਨਾਂ ਦੀਆਂ ਪ੍ਰੇਮ ਭੇਟਾਵਾਂ ਨੂੰ ਚੁਰਾ ਸਕੇ। ਸਮਾਂ ਹੀ ਨਹੀਂ ਮਿਲਿਆ ਉਸ ਨੂੰ। ਸੰਗਤ ਸਹਿਜੇ ਸਹਿਜੇ ਲਾਹੌਰੋਂ ਬਿਆਸ ਦਰਿਆ ਟੱਪੀ, ਬਿਆਸਾ ਦਰਿਆ ਪਾਰ ਕਰਕੇ ਸਤਲੁਜ ਪਾਰ ਕੀਤਾ, ਕੀਰਤਪੁਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਆ ਗਈ। ਸੰਗਤਾਂ ਨੇ ਆਣ ਕੇ ਸਭ ਤੋਂ ਪਹਿਲਾਂ ਗੁਰੂ ਦੇ ਦਰਸ਼ਨ ਦੀਦਾਰੇ ਕੀਤੇ। ਇਹਦਾ ਮਕਸਦ ਕੁਝ ਹੋਰ ਸੀ। ਇਹਨੇ ਗੁਰੂ ਦੇ ਦਰਸ਼ਨ ਨਹੀਂ ਕੀਤੇ, ਨਾ ਹੀ ਵੇਖਿਆ ਕਿ ਕੌਣ ਗੁਰੂ ਹੈ, ਕਿੱਥੇ ਬੈਠਾ ਹੈ, ਕੋਈ ਮਕਸਦ ਨਹੀਂ। ਉਹਦੇ ਪਿੱਛੇ ਕਾਰਨ ਹੈ ਕਿਉਂਕਿ ਉਹਦੀ ਸੁਰਤ ਗੁਰੂ ਨੂੰ ਮਿਲਣ ਲਈ ਆਈ ਨਹੀਂ, ਉਹਦਾ ਧਿਆਨ ਗੁਰੂ ਦੇ ਵਿੱਚ ਨਹੀਂ ਹੈ, ਉਹਦਾ ਧਿਆਨ ਮਾਇਆ ਦੇ ਵਿੱਚ ਹੈ ਕਿ ਕਦੋਂ ਮੌਕਾ ਮਿਲੇ ਤੇ ਮੈਂ ਇਹ ਧਨ ਚੁਰਾ ਕੇ ਤੇ ਨਿਕਲ ਜਾਵਾਂ। ਉਹ ਕੋਈ ਗੁਰੂ ਨੂੰ ਸਿਜਦੇ ਕਰਨ ਨਹੀਂ ਸੀ ਆਇਆ, ਗੁਰੂ ਨੂੰ ਨਮਸਕਾਰ ਕਰਨ ਨਹੀਂ ਸੀ ਆਇਆ, ਉਹ ਤੇ ਆਪਣਾ ਕੰਮ ਕਰਨ ਆਇਆ ਸੀ। ਉਹਨੇ ਗੁਰੂ ਨੂੰ ਨਮਸਕਾਰ ਨਹੀਂ ਕੀਤੀ, ਬਿਲਕੁਲ ਪਿੱਛੇ ਹੋ ਕੇ ਬੈਠ ਗਿਆ। ਹੁਣ ਸੰਗਤ ਹੈ, ਸੰਗਤ ਸਜੀ ਹੋਈ ਹੈ ਸਾਰੀ ਦੀਵਾਨ ਦੇ ਵਿੱਚ। ਰਬਾਬੀ ਰਬਾਬ ਦੇ ਉੱਤੇ ਕੀਰਤਨ ਕਰ ਰਹੇ ਨੇ। ਜਦੋਂ ਕੀਰਤਨ ਦੀ ਸਮਾਪਤੀ ਹੋਈ ਤੇ ਸਾਹਿਬ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਬੜੇ ਪ੍ਰੇਮ ਦੇ ਨਾਲ ਇਹ ਬਚਨ ਆਖੇ। ਮਹਾਰਾਜ ਕਹਿੰਦੇ ਨੇ, ਚੋਰ ਕੀ ਹਾਮਾ ਭਰੇ ਨਾ ਕੋਈ, ਚੋਰ ਕਾ ਕੀਆ ਚੰਗਾ ਕਿਉ ਹੋਏ। ਜਦੋਂ ਇਹ ਬਚਨ ਸੁਣੇ ਤੇ ਉਸ ਨੂੰ ਲੱਗਾ ਕਿ ਸ਼ਾਇਦ ਇਹ ਕੁਦਰਤੀ ਇਹਨਾਂ ਦੇ ਗੁਰੂ ਦੇ ਮੁਖ ਦੇ ਵਿੱਚ ਬਚਨ ਆ ਗਏ ਨੇ, ਕੁਦਰਤੀ ਜਿਵੇਂ ਅਸੀਂ ਕੋਈ ਗੱਲ ਕਰ ਦਿੰਨੇ। ਫਿਰ ਸੱਚੇ ਸਤਿਗੁਰੂ ਜੀ ਨੇ ਆਖਿਆ, ਪਿਆਰਿਓ, ਜਦੋਂ ਚੋਰ ਮੌਕੇ ਦੇ ਉੱਤੇ ਚੋਰੀ ਕਰਦਾ ਹੋਇਆ ਪਕੜਿਆ ਜਾਂਦਾ ਕਿ ਤੇ ਉਹ ਜਿਹੜਾ ਸਜ਼ਾ ਸੁਣਾਉਣ ਵਾਲਾ ਹੈ ਨਾ, ਉਹਦੀ ਜਿੰਨੀ ਮਰਜ਼ੀ ਖੁਸ਼ਾਮਦੀਨ ਕਰੇ, ਜਿੰਨੀ ਮਰਜ਼ੀ ਵਡਿਆਈ ਕਰੇ, ਮਹਾਰਾਜ ਕਹਿੰਦੇ ਨੇ ਉਹ ਸਜ਼ਾ ਸੁਣਾਉਣ ਵਾਲੇ ਦੇ ਉੱਤੇ ਚੋਰ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਦੂਜੀ ਗੱਲ, ਹਜ਼ੂਰ ਕਹਿੰਦੇ ਨੇ ਚੋਰ ਦੀ ਗਵਾਹੀ ਕੋਈ ਨਹੀਂ ਭਰਦਾ। ਮਹਾਰਾਜ ਕਹਿੰਦੇ ਨੇ ਚੋਰ ਦੀ ਤੇ ਗਵਾਹੀ ਇਹ ਸੰਸਾਰ ਦੇ ਵਿੱਚ ਨਹੀਂ ਭਰਦਾ, ਤੇ ਨਿਰੰਕਾਰ ਦੇ ਘਰ ਅੰਦਰ ਚੋਰ ਦੀ ਗਵਾਹੀ ਕਿਹਨੇ ਭਰਨੀ? ਸੱਚੇ ਸਤਿਗੁਰੂ ਜੀ ਨੇ ਫਿਰ ਨਾਮ ਲਿਆ ਜਸਵੰਤ ਰਾਏ, ਉਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਕਿ ਜਿਸ ਨੂੰ ਉਹਨੇ ਮਹਿਸੂਸ ਕੀਤਾ ਕਿ ਇਹ ਤੇ ਬਹੁਤ ਛੋਟੀ ਜਿਹੀ ਉਮਰ ਦੇ ਗੁਰੂ ਨੇ, ਇਹਨਾਂ ਨੂੰ ਕੀ ਪਤਾ ਹੋਵੇਗਾ, ਇਹਨਾਂ ਨੂੰ ਕੀ ਸਮਝ ਹੈ। ਪਰ ਹਜ਼ੂਰ ਨੇ ਆਖਿਆ ਕਿ ਜਿਹੜਾ ਚੋਰ ਹੈ ਨਾ, ਚੋਰ ਦੀ ਗਵਾਹੀ ਵੀ ਕੋਈ ਦੇਣ ਦੇ ਲਈ ਤਿਆਰ ਨਹੀਂ ਹੁੰਦਾ, ਕਿਉਂਕਿ ਚੋਰ ਨੇ ਜੋ ਕੁਝ ਕੀਤਾ ਉਹ ਚੰਗਾ ਨਹੀਂ ਕੀਤਾ। ਉਹ ਸੱਚੇ ਸਤਿਗੁਰ ਦੇ ਚਰਨਾਂ ਦੇ ਉੱਤੇ ਝੁਕ ਗਿਆ, ਕਹਿਣ ਲੱਗਾ ਮਹਾਰਾਜ ਮੈਨੂੰ ਬਖਸ਼ ਦਿਓ, ਮੇਰੇ ਤੋਂ ਬਹੁਤ ਵੱਡਾ ਅਪਰਾਧ ਹੋ ਗਿਆ। ਇਸ ਘਰ ਅੰਦਰ ਜਿੱਥੇ ਪਰਮਾਤਮਾ ਅਕਾਲ ਪੁਰਖ ਵਸਦਾ, ਮੈਂ ਉਸ ਘਰ ਅੰਦਰ ਚੋਰੀ ਦੀ ਮਨਸਾ ਦੇ ਨਾਲ ਆਇਆ। ਲੋਕ ਪ੍ਰੇਮ ਪਿਆਰ ਭਾਵਨਾ ਦੇ ਨਾਲ ਆਉਂਦੇ ਨੇ ਤੇ ਮੈਂ ਪਾਪ ਤੇ ਗੁਨਾਹਾਂ ਦੀ ਸੋਚ ਨੂੰ ਲੈ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਆਇਆ। ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਉਹਦੇ ਉੱਤੇ ਵੀ ਕਿਰਪਾ ਕੀਤੀ। ਉਹਦੇ ਅੰਦਰ ਦੀ ਜਿਹੜੀ ਮੱਤ ਦੇ ਉੱਤੇ ਪਏ ਹੋਏ ਬੰਧਨ ਸਨ, ਆਪਣੇ ਬਚਨਾਂ ਦੇ ਸਦਕਾ ਉਹਦੇ ਅੰਦਰ ਦੀ ਅਗਿਆਨਤਾ ਨੂੰ ਦੂਰ ਕੀਤਾ। ਸਤਿਗੁਰੂ ਗੁਰਦੇਵ ਮਹਾਰਾਜ ਸਾਡੇ ਉੱਤੇ ਵੀ ਕਰਨ ਕਿਰਪਾ। ਸਾਰਿਆਂ ਨੇ ਇਹ ਅਰਦਾਸ ਕਰਨੀ ਹੈ ਕਿ ਮਹਾਰਾਜ ਗੁਰ ਕੀ ਮਹਿਮਾ ਕਥਨ ਨਾ ਜਾਏ, ਪਾਰ ਬ੍ਰਹਮ ਗੁਰ ਰਹਿਆ ਸਮਾਏ। ਕਹੋ ਨਾਨਕ ਜਾਂ ਕੇ ਮਸਤਕ ਭਾਗ, ਗੁਰ ਚਰਣੀ ਤਾਂ ਕਾ ਮਨ ਲਾਗ। ਹਜ਼ੂਰ ਸਾਡੇ ਸਭਨਾਂ ਦੇ ਉੱਤੇ ਰਹਿਮਤ ਭਰਿਆ ਬਖਸ਼ਿਸ਼ ਭਰਿਆ ਹੱਥ ਰੱਖਣ।